ਕਿਸਾਨ ਅੰਦੋਲਨ ਹੈ ਨਾ ਖਨਾਰੀ ਬਾਰਡਰ ਤੇ ਚੱਲਦਾ ਹੈ ਬਹੁਤ ਧੇਰ ਹੋ ਗਈ ਨੂੰ ਕਿਸਾਨ ਅੰਦੋਲਨ ਨੂੰ ਪਰ ਇਹ ਦਿੱਲੀ ਵਾਲੇ ਕਿਸਾਨ ਅੰਦੋਲਨ ਦਾ ਹੀ ਸੈਕੰਡ ਪਾਰਟ ਹੈ ਕਿਉਂਕਿ ਉਦੋਂ ਜਦੋਂ ਇਹ ਉੱਠੇ ਸੀ ਉਦੋਂ ਇਹਨਾਂ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਤੁਹਾਡੀਆਂ ਸ਼ਰਤਾਂ ਲਾਗੂ ਕਰਾਂਗੇ ਪਰ ਜਦੋਂ ਵਿੱਚ ਉਹ ਸ਼ਰਤਾਂ ਲਾਗੂ ਨਹੀਂ ਹੋਈਆਂ ਜਿਹੜੀਆਂ ਲਿਖਤ ਦੇ ਵਿੱਚ ਸਰਕਾਰ ਨੇ ਮੰਨੀਆਂ ਸੀ ਉਹਨਾਂ ਨੂੰ ਮਨਾਉਣ ਵਾਸਤੇ ਫਿਰ ਇਹ ਕਿਸਾਨ ਅੰਦੋਲਨ ਚੱਲਿਆ ਹੈ ਸ਼ੁਰੂ ਕੀਤਾ ਹੈ ਦੁਬਾਰਾ ਪਰ ਪਹਿਲਾ ਕਿਸਾਨ ਅੰਦੋਲਨ ਸਿੰਪਲ ਕਿਸਾਨ ਅੰਦੋਲਨ ਸੀ ਪਰ ਪਿੱਛੇ 24ਵਾਂ ਦਿਨ ਹੋ ਗਿਆ ਹੈ ਅੱਜ ਦੱਲੇয়াল ਸਾਹਿਬ ਨੂੰ ਬੈਠੇ ਨੂੰ ਭੁੱਖ ਹੜਤਾਲ ਤੇ ਅੱਜ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੋ ਗਈ ਹੈ ਉਹਨਾਂ ਨੂੰ ਉਲਟੀਆਂ ਵੀ ਆਈਆਂ ਵੋਮਿਟ ਜੀ ਹੋਈ ਹੈ ਤੇ ਬੇਹੋਸ਼ ਵੀ ਹੋਈਆਂ ਆ ਉਹ ਤੇ ਇਹ ਬਹੁਤ ਸੀਰੀਅਸ ਗੱਲ ਹੈ ਕਿ ਬੰਦੇ ਨੇ 24 ਦਿਨਾਂ ਤੋਂ ਖਾਦਾ ਨਾ ਹੋਵੇ ਤੇ ਉਹ ਐਵੇਂ ਉਹਨੂੰ ਮਤਲਬ ਬੇਹੋਸ਼ ਹੋ ਜਵੇ ਦौरा ਟਾਈਪ ਕਾ ਮਤਲਬ ਹੋਜਵੇ ਸਰਕਾਰ ਨੂੰ ਇਹਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਹੈ ਤੇ ਜੋ ਕਿਸਾਨਾਂ ਦੀਆਂ ਉਹਨਾਂ ਨੇ ਮੰਗਾਂ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ ਕਿਉਂਕਿ ਜੇ ਕਿਸਾਨ ਤੇ ਲਿਆਰ ਸਾਹਿਬ ਨੂੰ ਕੁਝ ਹੋ ਗਿਆ ਤਾਂ ਉਹਦੀ ਜ਼ਿੰਮੇਵਾਰ ਕਿਸਾਨ ਹੋਊਗੀ ਉਹਦੇ ਨਾਲ ਹਾਲਾਤ ਵੀ ਵਿਗੜ ਸਕਦੇ ਆ ਮਤਲਬ ਬਹੁਤ ਕੁਝ ਤੁਸੀਂ ਸਮਝਿਓ ਮੇਰੀ ਗੱਲ ਨੂੰ ਵੀ ਬਹੁਤ ਕੁਝ ਹੋ ਸਕਦਾ ਹੈ ਇਸ ਲਈ ਮੈਂ ਬੇਨਤੀ ਕਰਦਾ ਸਰਕਾਰ ਅੱਗੇ ਕਿ ਹਾਲਾਤ ਨਾ ਖਰਾਬ ਹੋਣ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਜੋ ਵੀ ਮਤਲਬ ਮਾਹੌਲ ਹੈ ਉਹਨੂੰ ਸ਼ਾਂਤਮਈ ਰੱਖਿਆ ਜਾਵੇ ਸਰਕਾਰ ਨੂੰ ਨਹੀਂ ਅੜ ਰੁਪਈਆ ਦਿਖਾਉਣਾ ਚਾਹੀਦਾ ਮੋਦੀ ਜੀ ਨੂੰ ਅਮਿਸ਼ਾ ਜੀ ਨੂੰ ਨਹੀਂ ਆਪਣਾ ਅੜ ਰੁਪਈਆ ਦਿਖਾਉਣਾ ਚਾਹੀਦਾ ਇਹ ਥੋੜੇ ਹੀ ਦੇਸ਼ ਦੇ ਲੋਗ ਹੈ ਕਿਤੇ ਬਾਹਰ ਨਹੀਂ ਆਏ ਤੁਸੀਂ ਨਾ ਇਹਨਾਂ ਨਾਲ ਪਲੀਜ਼ ਐਵੇਂ ਕਰੋ ਇਹਨਾਂ ਦੀਆਂ ਮੰਗਾ ਮੰਨੋ ਲੇਕਿਨ ਸਰ ਅੱਜ ਜਿਸ ਤਰੀਕੇ ਸਿਪਰੀਮ ਕੋਰਟ ਵਿੱਚ ਸੁਣਵਾਈ ਹੋਣੀ ਹੈ ਕਿਉਂਕਿ ਲਗਾਤਾਰ ਜਿਸ ਤਰੀਕੇ سے ਸੁਣਵਾਈ ਹੋਣੀ ਹੈ ਔਰ ਕਈ ਨਾ ਕਈ ਸੁਪਰੀਮ ਕੋਰਟ ਨੇ ਉਨਕੀ ਜੋ ਸਿਹਤ ਹੈ ਕਿ ਵੀ ਰਿਪੋਰਟ ਜੋ ਹੈ ਉਹ ਮੰਗੀ ਹੈ ਇਸ ਤਰੀਕੇ से ਦੇਖ ਲਿਆ ਸੁਪਰੀਮ ਕੋਰਟ ਨੇ ਵੀ ਰਿਪੋਰਟ ਮੰਗੀ ਹੈ ਪ੍ਰੋਪਰ ਵੀ ਉਹਨਾਂ ਦੀ ਸਹੀ ਰਿਪੋਰਟ ਦੱਸੋ ਕੀ ਹੈ ਇਹ ਬਹੁਤ ਮਤਲਬ ਚਲੋ ਫਿਕਰ ਹੈ ਸਰਕਾਰ ਨੂੰ ਚੰਗੀ ਗੱਲ ਹੈ ਵੀ ਸੁਪਰੀਮ ਕੋਰਟ ਨੇ ਰਿਪੋਰਟ ਮੰਗੀ ਹੈ ਇਹ ਸਰਕਾਰ ਨੂੰ ਛੇਤੀ ਤੋਂ ਛੇਤੀ ਪੇਸ਼ ਕਰਨੀ ਚਾਹੀਦੀ ਹੈ ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ ਸਾਡੇ ਵੀ ਕਿਹੜਾ ਮਨ ਚਾਹੁੰਦੇ ਆ ਵੀ ਜੀ ਦੱਲੇয়াল ਸਾਹਿਬ ਨੂੰ ਕੁਝ ਹੋਵੇ ਇਸ ਲਈ ਸਰਕਾਰ ਨੂੰ ਇਹਨੂੰ ਸੀਰੀਅਸ ਹੋ ਕੇ ਲੈਣਾ ਚਾਹੀਦਾ ਹੈ ਇਹ ਨਹੀਂ ਗੱਲ ਹਮੇਸ਼ਾ ਕਹਿਣਾ ਚਾਹੀਦਾ ਬਈ ਇਹਨਾਂ ਦੀਆਂ ਮਤਲਬ ਇਹ ਮжоਰਿਟੀ ਨਹੀਂ ਹੈ ਇਹ ਮਿਨੋਰਿਟੀ ਆ ਇਹਨਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਬਈ ਇਹਨਾਂ ਦੀਆਂ ਸੀਟਸ ਵੀ ਘਟ ਹੈ ਪੰਜਾਬ ਦੀਆਂ ਪਰ ਨਹੀਂ ਇਹ ਗੱਲਾਂ ਤੋਂ ਉੱਪਰ ਉੱਠ ਕੇ ਮੋਦੀ ਤੇ ਅਮਰਛਾ ਜੀ ਨੂੰ ਮਤਲਬ ਇਹਨਾਂ ਨੂੰ ਆਪਣਾ ਹੱਕ ਨਾਲ ਲਾ ਕੇ ਆਪਣਾ ਮਤਲਬ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਸੰਸਦ ਭਵਨ ਦੇ ਅੰਦਰ ਜਿਸ ਤਰੀਕੇ ਦਾ ਚੱਲ ਰਹਾ ਹੈ આરોਪ ਪਰ ਤਿਆਰੋਪ ਤੋਂ 바ਵਾ ਹਾਂ ਜੀ ਅੰਬੇਦਕਰ ਕੋ ਲੈ ਕੇ ਕਿਸ ਤਰੀਕੇ से ਦੇਖ ਰਹੇ ਹੈ ਪਖਸ ਅਲਗ આરોਪ ਲਗਾ ਰਹਾ ਹੈ ਵਿਪਖਸ ਅਲਗ આરોਪ ਲਗਾ ਰਹਾ ਹੈ ਦੇਖੋ ਜੀ ਜਿਹੜੇ ਅੰਬੇਦਕਰ ਸਾਹਿਬ ਸੀਗੇ ਬਹੁਤ ਪੜ੍ਹੇ ਲਿਖੇ ਗਰੀਬ ਫੈਮਿਲੀ ਚੋਂ ਸੀ ਹੈਨਾ ਸਾਰਾ ਉਹਨਾਂ ਨੇ ਜੋ ਆਪਣੀ ਜ਼ਿੰਦਗੀ 'ਚ ਹਾਸਲ ਕੀਤਾ ਆਪਣੀ ਪੜ੍ਹਾਈ ਦੇ ਦਮ ਤੇ ਕੀਤਾ ਹੈ ਵਿਦੇਸ਼ਾਂ ਤੱਕ ਪੜ੍ਹੇ ਆ ਉਹ ਆਪਣੇ ਦੇਸ਼ ਦਾ ਸੰਵਿਧਾਨ ਵੀ ਲਿਖਿਆ ਹੈ ਜੋ ਅੱਜ ਸਰਕਾਰੀ ਨੌਕਰੀਆਂ ਐ ਐਸ ਸੀ ਐਸਟੀ ਨੂੰ ਮਿਲਦੀਆਂ ਐ ਅਸੀਂ ਐ ਐਮ ਪੀ ਬਣੇ ਐ ਮੈਂ ਐਮ ਪੀ ਬਣਿਆ ਰਿਜ਼ਰਵ ਵਾਲੇ ਦੇ ਵਿੱਚੋਂ ਬਣਿਆ ਉਹ ਵੀ ਬਾਬਾ ਸਾਹਿਬ ਦੀ ਦੇਣ ਹੈ ਦੇਣ ਇਹਨਾਂ ਦੀ ਬਹੁਤ ਹੈ ਤੇ ਪਰ ਜੋ सरकारा इन्ह के नाते राजनीति करती है वो माड़ी गल है जिस तरीके के अब आरोप लग रहे हैं आज की आपने देखा होगा कि संसद भवन के अंदर जिस तरीके का हंगामा हुआ विपक्ष कह रहा है कि पक्ष ने उनके रोकने की कोशिश करी बीजेपी वाले नेताओं ने बीजेपी वाले नेताओं ने कहीं ना कहीं राहुल गांधी के खिलाफ एफ आई भी दर्ज जो है वो कराई है किस तरीके से इस पूरी घटना को देख रहा है आप देखो ये गल्ला है ना ये तो सियासी गल्ला है ਇਹ ਤਾਰੂ ਪ੍ਰਤੀਾਰੂਪ ਚਲਦੇ ਹੀ ਰਹੇ ਆ ਚਲਦੇ ਹੀ ਰਹਿਣੇ ਆ ਠੀਕ ਹੈ ਨਾ ਪਰ ਜਿਹੜੀ ਮੇਨ ਗੱਲ ਹੈ ਮੈਂ ਫੇਰ ਪਿਛਲੀ ਗੱਲ ਤੇ ਆਉਣਾ ਵੀ ਕਿਸਾਨੀ ਮੁੱਦਾ ਸਭ ਤੋਂ ਮੇਨ ਹੈ ਸਾਰੇ ਦੇਸ਼ ਦੇ ਕਿਸਾਨਾਂ ਵਾਸਤੇ ਹੈ ਹਰਿਆਣੇ ਦੇ ਕਿਸਾਨਾਂ ਵਾਸਤੇ ਵੀ ਹੈ ਸਾਰੇ ਦੇਸ਼ ਦੇ ਕਿਸਾਨਾਂ ਵਾਸਤੇ ਮੋਦੀ ਜੀ ਨੂੰ ਸੋਚਣਾ ਚਾਹੀਦਾ ਹੈ ਤੇ ਇਹਨਾਂ ਨੂੰ ਇਹਨਾਂ ਦੀਆਂ ਜੋ ਸ਼ਰਤਾਂ ਉਹਨਾਂ ਨੇ ਮੰਨੀਆਂ ਸੀ ਸਿਰਫ ਉਹ ਲਾਗੂ ਹੀ ਕਰਨੀਆਂ ਮੰਨੇ ਗਏਗੇ ਰਿਟਰਨ ਦੇ ਵਿੱਚ